ਇਹ ਮਨ 'ਚ ਬਿਠਾ ਲੈਣਾ ਵੀ ਮੈਂ ਇਕੱਲਾ ਹੀ, ਮੇਰੀ ਆਤਮਾ, ਇਹ ਜਿੰਦ ਜਾਨ ਇਕੱਲੀ ਹੀ ਦੁਨੀਆ ਤੇ ਆਈ ਸੀ, ਇਕੱਲੀ ਹੀ ਜਾਣਾ ਹੈ। ਇਹ ਰਸਤਾ ਇਕੱਲੇ ਨੇ ਤੈਅ ਕਰਨਾ ਹੈ। ਗੁਰੂ ਤੋਂ ਬਿਨਾਂ ਕੋਈ ਸਾਥੀ ਨਹੀਂ ਹੋਵੇਗਾ, ਇਹ ਨਾਮ ਸਿਮਰਨ ਤੋਂ ਬਿਨਾਂ। ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਮਾਨੁਹਾ ਨਾਮ ਤੇਰਾ ਸੰਗ। ਇਹੀ ਨਾਮ ਗੁਰੂ ਤੇਰਾ ਮਿੱਤਰ ਵਾ, ਇਹਨੂੰ ਮਿੱਤਰ ਬਣਾ ਲੈ। ਸੁਣਿਆ ਸੀ, ਬਾਣੀ ਨਾਲ ਇਸ਼ਕ ਕਰ, ਮੁਹੱਬਤ ਕਰ, ਪਿਆਰ ਕਰ, ਜਪਜੀ ਨਾਲ, ਸੁਖਮਣੀ ਨਾਲ, ਗੁਰੂ ਨਾਲ, ਮੂਲ ਮੰਤਰ ਨਾਲ ਇਹਨੂੰ ਮੁਹੱਬਤ ਕਰ। ਦਿਲੋਂ ਮੁਹੱਬਤ ਜਿਨ ਸੇਈ ਸੱਚੇ, ਰਤੇ ਇਸ਼ਕ ਖੁਦਾ ਹੈ। ਵਾਹਿਗੁਰੂ। ਅਸੀਂ ਦੁਨੀਆ ਦੇ ਇਸ਼ਕਾਂ ਵਿੱਚ ਮਸਤ ਹਾਂ, ਦੁਨੀਆ ਦੇ ਪਿਆਰਾਂ ਵਿੱਚ ਮਸਤ ਹਾਂ। ਬਾਣੀ ਨਾਲ ਇਸ਼ਕ ਨਹੀਂ ਹੈ, ਗੁਰੂ ਨਾਲ ਨਹੀਂ ਇਸ਼ਕ ਹੈ। ਵਾਹਿਗੁਰੂ, ਵਾਹਿਗੁਰੂ। ਮੁਹੱਬਤ ਗੁਰੂ ਨਾਲ ਕਰ।